ਸਾਂਝ ਪਾਉਣੀ ਆ। ਬਿਕਰਮਜੀਤ ਸਿੰਘ ਬਾਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਦੇ ਸੁਭਾਏਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਜੁੜ ਬੈਠੇ ਹਾਂ, ਜੋ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸਨ, ਜੋ ਕਿ ਸਾਡੇ ਸਤਿਕਾਰਯੋਗ ਚਾਚਾ ਜੀ ਅਜਾਇਬ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਚਲਾਏ ਜਾ ਰਹੇ ਸਨ, ਸਰਬੱਤ ਦੀ ਭਲੇ ਵਾਸਤੇ, ਚੜ੍ਹਦੀ ਕਲਾ ਵਾਸਤੇ ਚਲਾਏ ਜਾ ਰਹੇ ਸਨ। ਵੀਰੋ, ਅਸੀਂ ਪੰਜਾਬ ਦੇ ਬਾਰੇ ਕੁਝ ਸੋਚੀਏ। ਸਾਡਾ ਆਉਣ ਵਾਲਾ ਭਵਿੱਖ ਸਾਨੂੰ ਖਤਰਨਾਕ ਨਜ਼ਰ ਆ ਰਿਹਾ। ਮੈਨੂੰ ਤਾਂ ਬੋਲਣਾ ਪਿਆ ਕਿਉਂਕਿ ਮੈਂ ਅਕਸਰ ਹੀ ਲਿਖਦਾ ਰਹਿਣਾ ਪੈਨ ਤੇ ਡਾਇਰੀ ਲੈ ਕੇ ਰਾਤ ਨੂੰ। ਆ ਹੁਣ ਮੈਨੂੰ ਪਤਾ ਲੱਗਾ ਕਿ 2 ਦਿਨ ਪਹਿਲਾਂ ਹੀ ਸਾਧਪੁਰੇ ਕਿਸੇ ਨੌਜਵਾਨ ਦੀ ਮੌਤ ਹੋ ਗਈ, ਬਾਅਦ ਵਿੱਚ ਸਾਡੇ ਪਿੰਡ ਦੇ ਨੌਜਵਾਨ ਦੀ ਕਿਸੇ ਦੀ ਡੈਥ ਹੋ ਗਈ। ਤੇ ਪਹਿਲਾਂ ਅਸੀਂ ਕਿੰਨੇ ਨੌਜਵਾਨ ਗਵਾ ਦਿੱਤੇ ਤੇ ਅਸੀਂ ਉਹਨਾਂ ਲਈ ਕੀ ਕੀਤਾ? ਸਾਡੀ ਕੀ ਦੇਣ ਸੀ? ਅਸੀਂ ਸਰਕਾਰਾਂ ਜੋ ਕਰ ਰਹੀਆਂ ਵਾ, ਉਹਨਾਂ ਨੂੰ ਕਰਨ ਦਿਓ। ਉਹ ਆਪਣੇ ਕੰਮ ਕਰ ਰਹੀਆਂ ਵਾ, ਉਹ ਯਤਨ ਵੀ ਕਰ ਰਹੀਆਂ ਵਾ, ਪਰ ਜਿੱਦਾਂ ਕਹਿ ਦਈਏ ਨਾ, ਕਿਸੇ ਚੀਜ਼ ਦੀ ਜੜ੍ਹ ਬੜੀ ਡੂੰਘੀ ਹੋ ਜਾਂਦੀ, ਉਹਨੂੰ ਪੁੱਟਣਾ ਬਹੁਤ ਔਖਾ ਵਾ। ਇਹਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਚਲੀਆਂ ਗਈਆਂ ਕਿ ਇਹਨੂੰ ਪੁੱਟਣਾ ਮੁਸ਼ਕਲ ਹੋ ਚੁੱਕਾ ਵਾ। ਇਹ ਸਾਨੂੰ ਸਾਰਿਆਂ ਨੂੰ ਯਤਨ ਕਰਨਾ ਪਊਗਾ। ਇੱਕ ਪਾਸੇ ਆਪਾਂ ਲੱਗੇ ਆਪਣਾ ਯੂਥ ਸਾਰਾ ਬਾਹਰ ਭੇਜਣ ਤੇ ਲੱਗੇ ਹੋਏ ਆ ਕਿ ਸਾਰੇ ਜਾਣੇ ਅਸੀਂ ਛੇਤੀ ਛੇਤੀ ਵਿਦੇਸ਼ ਚਲੇ ਜਾਈਏ। ਮੇਰੇ ਭਰਾ ਵੀ ਬਾਹਰ ਆ, ਮਾਫ ਕਰਨਾ। ਤੇ ਸਾਡਾ ਪੰਜਾਬ ਤੇ ਕਬਜ਼ਾ ਫਿਰ ਕਿਹਨਾਂ ਦਾ ਹੋਏਗਾ? ਪ੍ਰਵਾਸੀਆਂ ਦਾ ਹੋਏਗਾ ਨਾ। ਇੱਥੇ ਕਿਸੇ ਪ੍ਰਵਾਸੀ ਦਾ ਆਧਾਰ ਕਾਰਡ, ਉਹਨੂੰ ਸਹੀ ਸਿਟੀਜ਼ਨਸ਼ਿਪ ਦੇਣੀ ਹੋਵੇ ਤੇ ਸਾਰੇ ਜਾਣੇ ਉਸ ਲਈ ਤਿਆਰ ਹੁੰਦੇ ਕਿ ਲਿਆ ਮੈਂ ਤੇਰਾ ਬਣਾ ਕੇ ਦਿੰਨਾ, ਤੂੰ ਆ ਮੇਰੇ ਨਾਲ ਕੰਮ ਕਰ। ਤੇ ਉਹਦਾ ਕਾਰਨ ਤੇ ਉੱਥੇ ਫਿਰ ਸਾਡੇ ਬੇਟੇ ਜਾਂ ਬੇਟੀ ਦੀ ਥਾਂ ਤੇ ਉਹ ਰਹੇਗਾ ਤਾਂ ਸਾਡਾ ਬੱਚੇ ਬਾਹਰ ਚਲੇ ਗਏ, ਸਾਡਾ ਪੰਜਾਬ ਤਾਂ ਬੰਜਰ ਹੋ ਗਿਆ, ਨਸ਼ੇ ਨੇ ਸਾਡੇ ਪੰਜਾਬ ਨੂੰ ਖਾ ਲਿਆ। ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੋਈ ਮਿਸ਼ਨ ਚਲਾਉਣ ਜਾ ਰਿਹਾ ਵਾਂ ਜਿਹਦਾ ਨਾਮ ਹੋਏਗਾ ਮਿਸ਼ਨ ਦੁੱਧ ਧੋਤਾ ਪੰਜਾਬ, ਜਿਹਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਕਿ ਪੰਜਾਬ ਨੂੰ ਦੁੱਧ ਧੋਤਾ ਪੰਜਾਬ ਬਣਾਇਆ ਜਾਵੇ, ਪੰਜਾਬ ਨੂੰ ਫਿਰ ਪੰਜਾਬ ਨੂੰ ਮੁੜ ਸੁਰਜੀਤ ਕੀਤਾ ਜਾਵੇ, ਸਿਰਜਿਆ ਜਾਵੇ, ਜਿਹਦੇ ਵਿੱਚ ਸੱਚ ਹੀ ਸੱਚ ਹੋਵੇ। ਜਿਹੜਾ ਬਾਬੇ ਨਾਨਕ ਵਾਲਾ ਪੰਜਾਬ ਸੀ, ਜਿਵੇਂ ਬਾਬੇ ਨਾਨਕ ਦੀ ਤੱਕੜੀ 13 13 ਤੋਲਦੀ ਸੀ ਨਾ, ਜਿੱਥੇ ਸੱਚ ਹੀ ਸੱਚ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੇਨਤੀਆਂ ਮੇਰੀਆਂ ਸੁਣਿਓ ਤੇ ਇਹਨੂੰ ਸਮਝਿਓ ਵੀ। ਕਦੀ ਵੀ ਕਿਸੇ ਨੂੰ ਤੋੜਨ ਵਾਲੀ ਨੀਤੀ ਨਾ ਰੱਖਿਓ, ਜੋੜਨ ਵਾਲੀ ਨੀਤੀ ਰੱਖਿਓ। ਅਸੀਂ ਗ੍ਰੈਜੂਏਸ਼ਨ ਦੇ ਵਿੱਚ ਗੁਰੂ ਨਾਨਕ ਕਾਲਜ ਬਟਾਲਾ ਤੋਂ ਮੈਂ ਗ੍ਰੈਜੂਏਸ਼ਨ ਕੀਤੀ ਹੈ ਪਿਛਲੇ ਸਮੇਂ। ਉੱਥੇ ਕਿਸੇ ਪ੍ਰੋਫੈਸਰ ਨੇ ਸਾਨੂੰ ਇੱਕ ਲੈਕਚਰ ਦੇ ਵਿੱਚ ਦੱਸਿਆ ਸੀ ਕਿ ਜਦੋਂ ਪਾਣੀ ਆਉਂਦਾ ਵਾ ਨਾ, ਪਾਣੀ ਦੀਆਂ ਲਹਿਰਾਂ, ਪਿੱਛੇ ਜਿਹੇ ਵੀ ਹੜ੍ਹ ਆਏ ਸੀਗੇ, ਉਹ ਲਹਿਰਾਂ ਆਂਦੀਆਂ ਵਾ, ਸਾਰੇ ਦਰਖਤਾਂ ਨਾਲ ਲਹਿਰਾਂ ਨੇ ਗੱਲ ਕੀਤੀ ਵੀ ਅਸੀਂ ਸਾਰੇ ਵੱਡੇ ਵੱਡੇ ਦਰਖਤ ਲਹਿਰਾਂ ਪੁੱਟ ਕੇ ਲੈ ਜਾਂਦੀਆਂ ਵਾ। ਫਿਰ ਉੱਥੇ ਇੱਕ ਵਾਂਸ ਦਾ ਦਰਖਤ ਸੀਗਾ, ਉਹ ਕਹਿੰਦੀਆਂ, ਤੂੰ ਕਿਉਂ ਨਹੀਂ ਸਾਡੇ ਕੋਲੋਂ ਪੁੱਟਿਆ ਜਾਂਦਾ? ਤੂੰ ਕਿਉਂ ਅੜ ਜਾਣਾ ਸਾਡੇ ਅਗਾੜੀ? ਉਹ ਕਹਿੰਦਾ, ਮੈਂ ਝੁਕ ਜਾਣਾ ਵਾਂ ਤੇ ਪਾਣੀ ਮੇਰੇ ਉੱਤੋਂ ਦੀ ਲੰਘ ਜਾਂਦਾ ਵਾ, ਮੈਂ ਤਾਂ ਕਰਕੇ ਨਹੀਂ ਤੇਰੇ ਕੋਲ ਪੁੱਟਿਆ ਜਾ ਸਕਦਾ, ਤੂੰ ਮੈਨੂੰ ਪੁੱਟ ਨਹੀਂ ਸਕਦੀ, ਤੇਰੀ ਲਹਿਰ ਮੈਨੂੰ। ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਵਾਂ, ਝੁਕ ਜਾਓ ਵੀਰੋ, ਮਿਲੋ ਆਪਸ ਵਿੱਚ, ਪਿਓ ਪੁੱਤ ਨਾਲ ਬਣਾਓ, ਭਰਾਵਾਂ ਭਰਾਵਾਂ ਨਾਲ ਬਣਾਓ, ਪੰਜਾਬ ਪੰਜਾਬੀਅਤ ਨਾਲ ਬਣਾਓ, ਸਾਰੇ ਧਰਮਾਂ ਨਾਲ ਸਾਡਾ ਏਕਾ ਹੋਵੇ, ਸਾਡਾ ਖੂਨ ਇੱਕ ਆ। ਸਾਡੇ ਵੇਖੋ ਕਿਸੇ ਦਾ ਬਲੱਡ O positive, B positive ਜਾਂ ਨੈਗੇਟਿਵ, ਸਾਰਿਆਂ ਦਾ ਰਲਦੇ ਮਿਲਦੇ ਹੀ ਆ ਨਾ, ਤੇ ਫਿਰ ਜ਼ਿਆਦਾ ਫਰਕ ਤਾਂ ਹੈ ਨਹੀਂਗਾ। ਵੇਖੋ, ਸਾਰੇ ਜਿੰਨੇ ਵੀ ਧਰਮ ਹੈ, ਸਾਰਿਆਂ ਦਾ ਧਰਮ ਦਾ ਮਤਲਬ ਹੁੰਦਾ ਹੈ ਸਰਬੱਤ ਦਾ ਭਲਾ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ, ਹਮੇਸ਼ਾ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਕੋਈ ਕੰਮ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਨਾ ਹੋਣਾ ਹੋਵੇ। ਜਿਹੜਾ ਕਾਰਜ ਤੁਸੀਂ ਸ਼ੁਰੂ ਕੀਤਾ ਹੋਊਗਾ ਨਾ ਕਿਤੇ ਜ਼ਿੰਦਗੀ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ, ਕਿਉਂਕਿ ਮੇਰੀ ਉਮਰ ਤੇ ਬਹੁਤ ਛੋਟੀ ਆ ਤੇ ਮੇਰੀ ਬੜੀਆਂ ਸੁਲਝੀਆਂ ਹੋਈਆਂ ਸ਼ਖਸੀਅਤਾਂ ਬੈਠੀਆਂ ਵਾ ਤੇ ਉਹ ਜ਼ਿਆਦਾ ਤਜਰਬਾ ਉਹਨਾਂ ਨੂੰ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਜਿਹੜਾ ਵੀ ਜੋ ਵੀ ਸੋਚਿਆ ਹੋਊਗਾ ਨਾ, ਉਹ ਕਾਰਜ ਦੇ ਵਿੱਚ ਉਹ ਸਫਲ ਰਹਿੰਦੇ ਆ। ਬਾਕੀ ਪਰਮਾਤਮਾ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਸ਼ੁਰੂ ਕਰੋ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਸ਼ੁਰੂ ਕਰੋ। ਮੈਂ ਆਪਣਾ ਮਿਸ਼ਨ, ਮਿਸ਼ਨ ਦੁੱਧ ਧੋਤਾ ਪੰਜਾਬ, ਗੁਰੂ ਚਰਨਾਂ ਦੇ ਵਿੱਚ ਅਜੇ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਨਾ ਵਾ। ਮੇਰਾ ਸਾਰਾ ਕੁਝ ਲਿਖਿਆ ਪਿਆ ਵਾ, ਸਾਰਾ ਕੁਝ ਏਜੰਡਾ ਉਹਦਾ ਬਣਿਆ ਪਿਆ ਵਾ, ਉਹ ਕਿੱਦਾਂ ਬਣੇਗਾ, ਮੈਂ ਛੋਟੀ ਜਿਹੀ ਤੁਹਾਨੂੰ ਸ਼ਾਰਟ ਟਰਮ ਦੇ ਵਿੱਚ ਦੱਸ ਦਵਾਂ। History will be repeat, ਇਤਿਹਾਸ ਹੀ ਰਿਪੀਟ ਉਹਦੇ ਵਿੱਚ ਜੇ ਹੋਏਗਾ ਤਾਂ ਪੰਜਾਬ ਨੂੰ ਪੰਜਾਬ ਬਣਾਇਆ ਜਾਏਗਾ, ਜੇ ਹਿਸਟਰੀ ਨਹੀਂ ਰਿਪੀਟ ਹੁੰਦੀ ਤਾਂ ਪੰਜਾਬ ਮੁੜ ਪੰਜਾਬ ਨਹੀਂ ਬਣਦਾ। ਇੰਨੀਆਂ ਹੀ ਬੇਨਤੀਆਂ ਨਾਲ ਮੈਂ ਆਪ ਜੀ ਕੋਲੋਂ ਖਿਮਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।